ਸੋ ਅਸੀਂ ਦੇਖ ਰਹੇ ਸੀ ਪ੍ਰਭੂ ਯੀਸ਼ੂ ਮਸੀਹ ਦਾ ਜੋ ਪਾਣੀ ਉੱਤੇ ਚੱਲਣ ਦੀ ਜੋ ਘਟਨਾ ਆ, ਉਸ ਦੇ ਬਾਰੇ ਅਸੀਂ ਸਿੱਖ ਰਹੇ ਸੀ ਔਰ ਇਹ ਉਸ ਦੇ ਵਿੱਚ ਤੀਸਰਾ ਵੀਡੀਓ ਆ। ਸੋ ਮੱਤੀ 14 ਅਧਿਆਇ ਉਸ ਦਾ 22 ਤੋਂ ਲੈ ਕੇ 33 ਵਚਨ ਤੱਕ ਅਸੀਂ ਇਸ ਕਿੱਸੇ ਨੂੰ ਕਵਰ ਕਰਾਂਗੇ। ਔਰ ਪਹਿਲੇ ਦੋ ਵੀਡੀਓ ਦੇ ਵਿੱਚ ਜੋ ਆ ਅਸੀਂ ਦੋ ਆਇਤਾਂ ਦੇ ਬਾਰੇ ਸਿੱਖਿਆ, ਮੱਤੀ 14 ਦਾ 22 ਔਰ 23। ਸੋ ਅੱਜ ਇਸ ਤੀਸਰੇ ਵੀਡੀਓ ਵਿੱਚ ਅਸੀਂ ਮੱਤੀ 14 ਦਾ 24 ਵਚਨ ਨੂੰ ਸਿੱਖਾਂਗੇ। ਸੋ ਇਸ ਦੇ ਵਿੱਚ ਲਿਖਿਆ, ਪਰ ਬੇੜੀ ਉਸ ਵੇਲੇ ਝੀਲ ਵਿੱਚ ਲਹਿਰਾਂ ਦੀ ਮਾਰੀ ਡੋਲਦੀ ਸੀ, ਇਸ ਲਈ ਜੋ ਪੌਣ ਸਾਹਮਣੀ ਸੀ। ਸੋ ਇਸ ਆਇਤ ਉੱਪਰ ਹੀ ਅੱਜ ਅਸੀਂ ਮਨਨ ਕਰਾਂਗੇ। ਸੋ ਬਹੁਤ ਹੀ ਗਹਿਰੇ ਭੇਤ ਜੋ ਇਸ ਦੇ ਵਿੱਚੋਂ ਪਰਮੇਸ਼ਰ ਸਾਨੂੰ ਸਿੱਖਣ ਲਈ ਦੇਗਾ ਇਸ ਵੀਡੀਓ ਦੇ ਦੁਆਰਾ। ਸੋ ਸਭ ਤੋਂ ਪਹਿਲੀ ਚੀਜ਼ ਜੋ ਅਸੀਂ ਸਿੱਖਦੇ ਹਾਂ ਇਸ ਹਿੱਸੇ ਦੇ ਵਿੱਚ, ਉਹ ਕੀ ਆ? ਇਸ ਜਗ੍ਹਾ ਤੇ ਲਿਖਿਆ ਕਿ ਜੋ ਬੇੜੀ ਆ ਉਸ ਵੇਲੇ ਝੀਲ ਵਿੱਚ, ਮਤਲਬ ਕੀ ਆ ਕਿ ਹਮੇਸ਼ਾ ਹੀ ਉਸ ਬੇੜੀ ਨੂੰ ਜਾਂ ਉਸ ਵਿਅਕਤੀ ਨੂੰ ਲਹਿਰਾਂ ਦਾ ਸਾਹਮਣਾ ਕਰਨਾ ਪੈਂਦਾ ਆ। ਉਸੇ ਹੀ ਬੇੜੀ ਦੇ ਖਿਲਾਫ ਲਹਿਰਾਂ ਉੱਠਦੀਆਂ ਆ, ਜਿਹੜੀ ਬੇੜੀ ਜਾਂ ਜਿਹੜਾ ਵਿਅਕਤੀ ਆਪਣੀ ਬੇੜੀ ਨੂੰ, ਆਪਣੀ ਕਿਸ਼ਤੀ ਨੂੰ ਲੈ ਕੇ ਝੀਲ ਦੇ ਵਿੱਚ ਉਤਰਦਾ ਆ। ਔਰ ਅਗਰ ਸੋਚੋ, ਇਹ ਬੇੜੀ ਅਗਰ ਬਾਹਰ ਜ਼ਮੀਨ ਤੇ ਖੜੀ ਹੁੰਦੀ, ਅਗਰ ਚੇਲੇ ਇਸ ਬੇੜੀ ਨੂੰ ਲੈ ਕੇ ਝੀਲ ਵਿੱਚ ਉਤਰੇ ਹੀ ਨਾ ਹੁੰਦੇ, ਤਾਂ ਸੋਚ ਕੇ ਦੇਖੋ ਕਿ ਇਹ ਲਹਿਰਾਂ ਉਸ ਬੇੜੀ ਨੂੰ ਪਰੇਸ਼ਾਨ ਕਰਦੀਆਂ? ਕੀ ਇਹ ਲਹਿਰਾਂ ਇਸ ਬੇੜੀ ਨੂੰ ਜ਼ੋਰ ਮਾਰਦੀਆਂ? ਤਾਂ ਉਹਦਾ ਜਵਾਬ ਕੀ ਆ? ਕਦੀ ਵੀ ਨਹੀਂ। ਸੋ ਇਸ ਤੋਂ ਅਸੀਂ ਕੀ ਸਿੱਖਦੇ ਹਾਂ ਕਿ ਹਮੇਸ਼ਾ ਹੀ ਉਸ ਵਿਅਕਤੀ ਨੂੰ ਆਪਣੇ ਵਿਸ਼ਵਾਸ ਦੇ ਕਾਰਨ ਆਪਣਾ ਮਸੀਹੀ ਜੀਵਨ 'ਚ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਹੜਾ ਆਪਣੇ ਵਿਸ਼ਵਾਸ ਦੀ ਕਿਸ਼ਤੀ ਨੂੰ ਲੈ ਕੇ ਜਿਹੜਾ ਝੀਲ ਦੇ ਵਿੱਚ ਉਤਰਦਾ ਆ। ਜਿਹੜਾ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਪ੍ਰਭੂ ਗ੍ਰਹਿਣ ਕਰਕੇ ਪ੍ਰਭੂ ਯੀਸ਼ੂ ਮਸੀਹ ਦੇ ਪਿੱਛੇ ਚੱਲਣਾ ਸ਼ੁਰੂ ਕਰ ਦਿੰਦਾ ਆ, ਜਿਹੜਾ ਵਿਅਕਤੀ ਆਪਣਾ ਕਿਸ਼ਤੀ ਨੂੰ ਲੈ ਕੇ ਉਹ ਝੀਲ 'ਚ ਉਤਰਦਾ ਹੈ ਕਿ ਹਾਂ ਪ੍ਰਭੂ, ਇਸ ਝੀਲ ਵਿੱਚ ਖਤਰਾ ਹੋ ਸਕਦਾ ਆ, ਪਰ ਇਸ ਝੀਲ ਦੇ ਵਿੱਚੋਂ ਹੋ ਕੇ ਹੀ ਅਸੀਂ ਜਦੋਂ ਪਾਰ ਲੰਘਣਾ ਆ, ਤਾਂ ਅਸੀਂ ਹਰ ਖਤਰੇ ਨਾਲ ਟਕਰਾਉਣ ਲਈ ਅਸੀਂ ਤਿਆਰ ਆ। ਪ੍ਰਭੂ, ਅਸੀਂ ਇਸ ਜ਼ਮੀਨ ਤੇ, ਅਸੀਂ ਕੰਢੇ ਤੇ ਅਸੀਂ ਬੈਠੇ ਹੀ ਅਸੀਂ ਇਸ ਝੀਲ ਨੂੰ ਨਹੀਂ ਦੇਖਾਂਗੇ, ਬਲਕਿ ਅਸੀਂ ਆਪਣੇ ਵਿਸ਼ਵਾਸ ਦੀ ਕਿਸ਼ਤੀ ਨੂੰ ਲੈ ਕੇ ਅਸੀਂ ਝੀਲ 'ਚ ਉਤਰਾਂਗੇ ਔਰ ਅਸੀਂ ਪਾਰ ਲੰਘਾਂਗੇ। ਔਰ ਉਸ ਵਿਅਕਤੀ ਨੂੰ ਹੀ ਇਸ ਸੰਸਾਰ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਵਿਰੋਧ ਵਿੱਚ ਫਿਰ ਲਹਿਰਾਂ ਉੱਠਦੀਆਂ ਆ। ਪਰ ਜਿਹੜਾ ਕੰਢੇ ਤੇ ਹੀ ਖੜਾ ਆਪਣੀ ਕਿਸ਼ਤੀ ਨੂੰ ਲੈ ਕੇ, ਉਹ ਸਿਰਫ ਦੂਰ ਤੋਂ ਹੀ ਦੇਖਣਾ ਜਾਣਦਾ ਆ, ਉਹਦੇ ਵਿਅਕਤੀ ਦੇ ਜੀਵਨ 'ਚ ਕੋਈ ਵਿਰੋਧ ਨਹੀਂ ਉੱਠੇਗਾ।
ਕੋਈ ਲਹਿਰ ਉਸ ਵਿਅਕਤੀ ਨੂੰ ਪਰੇਸ਼ਾਨ ਨਹੀਂ ਕਰੇਗੀ। ਸੋ ਇਸ ਲਈ ਜਦੋਂ ਅਸੀਂ ਆਪਣੇ ਮਸੀਹੀ ਜੀਵਨ 'ਚ ਅੱਗੇ ਵਧਦੇ ਹਾਂ, ਜਦੋਂ ਸਾਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਆ, ਸਾਡੇ ਵਿਰੋਧ ਵਿੱਚ ਕਈ ਲਹਿਰਾਂ ਉੱਠਦੀਆਂ ਆ, ਚਾਹੇ ਉਹ ਮਨੁੱਖੀ ਤਾਕਤ ਆ, ਚਾਹੇ ਉਹ ਅੰਧਕਾਰ ਦੀ ਤਾਕਤ ਆ, ਚਾਹੇ ਉਹ ਕੋਈ ਵੀ ਤਾਕਤ ਆ ਜਿਹੜੀ ਸਾਨੂੰ ਰੋਕਣ ਲਈ ਅੱਗੇ ਆ ਰਹੀ ਆ ਬਾਰ-ਬਾਰ, ਤੋ ਇਹਨਾਂ ਲਹਿਰਾਂ ਨੂੰ ਉੱਠਦਾ ਦੇਖ ਕੇ ਤੁਸੀਂ ਪਰੇਸ਼ਾਨ ਨਾ ਹੋਵੋ, ਬਲਕਿ ਖੁਸ਼ ਹੋਵੋ, ਆਨੰਦਿਤ ਹੋਵੋ, ਕਿਉਂਕਿ ਤੁਸੀਂ ਉਹ ਵਿਅਕਤੀ ਹੋ ਜਿਹੜੇ ਆਪਣੀ ਵਿਸ਼ਵਾਸ ਦੀ ਕਿਸ਼ਤੀ ਨੂੰ ਲੈ ਕੇ ਝੀਲ ਵਿੱਚ ਉਤਰ ਚੁੱਕੇ ਹੋ। ਪਰਮੇਸ਼ਰ ਦੇਖ ਰਿਹਾ ਆ, ਪਰਮੇਸ਼ਰ ਜਾਣਦਾ ਹੈ ਕਿ ਤੁਸੀਂ ਇੱਕ ਬਹੁਤ ਮਹੱਤਵਪੂਰਨ ਫੈਸਲਾ ਲੈ ਚੁੱਕੇ ਹੋ। ਇਸ ਕਿਸ਼ਤੀ ਨੂੰ ਲੈ ਕੇ ਝੀਲ 'ਚ ਉਤਰਨ ਦਾ ਫੈਸਲਾ ਤੁਸੀਂ ਲੈ ਚੁੱਕੇ ਹੋ। ਤੁਸੀਂ ਇਹਨਾਂ ਲਹਿਰਾਂ ਦਾ ਸਾਹਮਣਾ ਕਰਨ ਦੇ ਲਈ ਆਪਣੇ ਆਪ ਨੂੰ ਝੋਕ ਦਿੱਤਾ ਆ। ਕਿਉਂਕਿ ਤੁਸੀਂ ਦੇਖੋਗੇ, ਜਿਸ ਤਰ੍ਹਾਂ ਸਾਡੇ ਵਿਸ਼ਵਾਸ ਨੂੰ ਅਫਸੀਆਂ 6 ਅਧਿਆਏ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਨਾ, ਧਰਮ ਦੇ ਸ਼ਸਤਰ ਵਸਤਰ, ਤਾਂ ਉਹਦੇ ਵਿੱਚ ਜਿਸ ਤਰ੍ਹਾਂ ਵਿਸ਼ਵਾਸ ਨੂੰ ਇੱਕ ਢਾਲ ਦੇ ਰੂਪ 'ਚ ਦਿਖਾਇਆ ਗਿਆ ਆ ਇੱਕ ਯੋਧੇ ਦੇ ਜੀਵਨ 'ਚ, ਉਸੇ ਪ੍ਰਕਾਰ ਸਾਡੇ ਵਿਸ਼ਵਾਸ ਨੂੰ ਇੱਕ ਬੇੜੀ ਦੇ ਰੂਪ 'ਚ ਵੀ ਦਿਖਾਇਆ ਗਿਆ ਆ। ਮਤਲਬ ਸਾਡਾ ਵਿਸ਼ਵਾਸ ਦੀ ਤੁਲਨਾ ਇੱਕ ਬੇੜੀ ਨਾਲ ਵੀ ਕੀਤੀ ਗਈ ਆ। ਤੁਸੀਂ ਦੇਖੋ, ਤਿਮੋਥੀਅਸ ਦੀ ਜੋ ਪਹਿਲੀ ਪੱਤਰੀ ਆ, ਉਸ ਦੇ ਵਿੱਚ ਪਹਿਲਾ ਅਧਿਆਏ ਔਰ ਉਸ ਦੀ 19 ਵਚਨ 'ਚ ਲਿਖਿਆ, "ਨਿਹਚਾ ਅਤੇ ਸ਼ੁੱਧ ਅੰਤਕਰਨ ਨੂੰ ਤਕੜਿਆ ਰੱਖੀਂ, ਜਿਹਨੂੰ ਕਈਆਂ ਨੇ ਛੱਡ ਕੇ ਨਿਹਚਾ ਦੀ ਬੇੜੀ ਡੋਬ ਦਿੱਤੀ।" ਮਤਲਬ ਇੱਥੇ ਵਿਸ਼ਵਾਸ ਨੂੰ ਇੱਕ ਬੇੜੀ ਨਾਲ ਵੀ ਜੋ ਆ ਤੁਲਨਾ ਕੀਤੀ ਗਈ ਆ। ਸੋ ਕਹਿਣ ਦਾ ਭਾਵ ਕੀ ਆ ਕਿ ਜਿਹੜਾ ਆਪਣੇ ਇਸ ਵਿਸ਼ਵਾਸ ਦੀ ਬੇੜੀ ਨੂੰ ਲੈ ਕੇ ਝੀਲ 'ਚ ਉਤਰ ਚੁੱਕਾ ਆ, ਉਸ ਨੂੰ ਹਮੇਸ਼ਾ ਹੀ ਲਹਿਰਾਂ ਦਾ ਸਾਹਮਣਾ ਕਰਨਾ ਪੈਂਦਾ ਆ। ਔਰ ਜਿਹੜਾ ਲਹਿਰਾਂ ਦਾ ਸਾਹਮਣਾ ਕਰ ਰਿਹਾ ਆ, ਸਮਝ ਲਓ ਕਿ ਉਹ ਵਿਅਕਤੀ ਨੇ ਬਹੁਤ ਵੱਡਾ ਫੈਸਲਾ ਆਪਣੇ ਜੀਵਨ 'ਚੋਂ ਲੈ ਚੁੱਕਾ ਆ। ਔਰ ਜਿਨ੍ਹਾਂ ਨੇ ਅਜੇ ਤੱਕ ਲਹਿਰਾਂ ਦਾ ਸਾਹਮਣਾ ਨਹੀਂ ਕੀਤਾ, ਉਹ ਵਿਅਕਤੀ ਖੁਸ਼ ਤਾਂ ਜ਼ਰੂਰ ਆ ਕਿ ਲਹਿਰਾਂ ਕਦੀ ਮੇਰੇ ਵਿਰੋਧ 'ਚ ਨਹੀਂ ਉੱਠੀਆਂ, ਪਰ ਹੇ ਮੇਰੇ ਭਾਈ, ਲਹਿਰਾਂ ਉੱਠਣਗੀਆਂ ਵੀ ਕਿਸ ਤਰ੍ਹਾਂ? ਕਿਉਂਕਿ ਤੂੰ ਤਾਂ ਹਜੇ ਝੀਲ ਵਿੱਚ ਉਤਰਿਆ ਹੀ ਨਹੀਂ ਆ। ਜਿਸ ਦਿਨ ਤੂੰ ਝੀਲ 'ਚ ਉਤਰੇਗਾ, ਉਸ ਦਿਨ ਇਹ ਲਹਿਰਾਂ ਤੇਰੇ ਵਿਰੋਧ 'ਚ ਉੱਠਣਗੀਆਂ। ਸੋ ਇਸ ਲਈ ਵਿਰੋਧ ਜਿਹੜਾ ਆ, ਉਹ ਸਾਨੂੰ ਰੋਕਣ ਵਾਸਤੇ ਨਹੀਂ ਆ। ਵਿਰੋਧ ਇਸ ਲਈ ਨਹੀਂ ਆ ਕਿ ਅਸੀਂ ਪਰੇਸ਼ਾਨ ਹੋ ਜਾਈਏ, ਵਿਰੋਧ ਇਸ ਲਈ ਤਾਂ ਕਿ ਅਸੀਂ ਖੁਸ਼ ਹੋ ਜਾਈਏ, ਅਸੀਂ ਆਨੰਦਿਤ ਹੋਈਏ, ਕਿਉਂਕਿ ਇਹ ਵਿਰੋਧ ਵੀ ਸਾਨੂੰ ਸਬੂਤ ਦੇ ਰਿਹਾ ਹੈ ਕਿ ਤੂੰ ਸਹੀ ਦਿਸ਼ਾ 'ਚ ਅੱਗੇ ਵਧ ਰਿਹਾ ਹੈ। ਕਿਉਂਕਿ ਪ੍ਰਭੂ ਦੇ ਵਚਨ 'ਚ ਅਸੀਂ ਪੜ੍ਹਦੇ ਹਾਂ, ਦੂਸਰਾ ਤਿਮੋਥੀਅਸ ਤੀਸਰਾ ਅਧਿਆਇ ਉਸ ਦੇ 12 ਵਚਨ 'ਚ ਲਿਖਿਆ, "ਹਾਂ, ਸਭੇ ਜਿੰਨੇ ਮਸੀਹ ਯਿਸੂ ਵਿੱਚ ਭਗਤੀ ਨਾਲ ਉਮਰ ਕੱਟਣੀ ਚਾਹੁੰਦੇ ਹਨ, ਸੋ ਸਤਾਏ ਜਾਣਗੇ।"
ਸੋ ਇਹ ਵਚਨ ਸਾਨੂੰ ਦੱਸ ਰਿਹਾ ਹੈ ਕਿ ਜਦੋਂ ਹੀ ਕੋਈ ਵਿਸ਼ਵਾਸ ਦੀ ਬੇੜੀ ਲੈ ਕੇ ਝੀਲ 'ਚ ਉਤਰਦਾ ਆ, ਤਾਂ ਲਹਿਰਾਂ ਦਾ ਉਸ ਦੇ ਵਿਰੋਧ ਵਿੱਚ ਉੱਠਣਾ ਜੋ ਆ, ਉਹ ਲਾਜ਼ਮੀ ਹੋ ਜਾਂਦਾ ਆ। ਸੋ ਅੱਗੇ ਅਸੀਂ ਵਧਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਪਰ ਬੇੜੀ ਉਸ ਵੇਲੇ ਝੀਲ ਵਿੱਚ ਲਹਿਰਾਂ ਦੀ ਮਾਰੀ ਡੋਲਦੀ ਸੀ। ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਹੀ ਇੱਕ ਖੂਬਸੂਰਤ ਜੋ ਇੱਕ ਭੇਤ ਸਾਨੂੰ ਸਿੱਖਣ ਵਾਸਤੇ ਮਿਲਦਾ ਆ, ਉਹ ਕੀ ਆ ਕਿ ਦੇਖੋ, ਬੇੜੀ ਦਾ ਡੋਲਣਾ ਜਿਹੜਾ ਹੈ ਨਾ, ਉਸ ਸਮੇਂ ਕੋਈ ਖੌਫਨਾਕ ਨਹੀਂ ਰਹਿ ਜਾਂਦਾ। ਬੇੜੀ ਦਾ ਡੋਲਣਾ ਉਸ ਸਮੇਂ ਸਾਡੇ ਲਈ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਰਹਿ ਜਾਂਦੀ, ਅਗਰ ਉਸ ਬੇੜੀ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਅਗਰ ਸਾਡਾ ਪਰਮੇਸ਼ਵਰ ਨੇ ਉਠਾ ਰੱਖੀ ਆ, ਅਗਰ ਸਾਡਾ ਪਰਮੇਸ਼ਵਰ ਉਹ ਸਰਵ ਸ਼ਕਤੀਮਾਨ, ਅਗਰ ਯਹੋਵਾ ਪਰਮੇਸ਼ਵਰ ਦਾ ਉਹ ਸੱਜਾ ਹੱਥ ਅਗਰ ਉਸ ਬੇੜੀ ਨੂੰ ਸੰਭਾਲਣ ਵਾਸਤੇ ਸਾਡੇ ਨਾਲ ਹੈ, ਤਾਂ ਫਿਰ ਬੇੜੀ ਦਾ ਡੋਲਣਾ ਜਿਹੜਾ ਆ, ਉਹ ਕੋਈ ਚਿੰਤਾ ਦਾ ਵਿਸ਼ਾ ਨਹੀਂ ਆ। ਇਸ ਲਈ ਅਕਸਰ ਅਸੀਂ ਖੁਦਾ ਨੂੰ ਲਹਿਰਾਂ ਦਿਖਾਉਂਦੇ ਹਾਂ ਕਿ ਹੇ ਪਰਮੇਸ਼ਰ, ਦੇਖ ਇਹਨਾਂ ਲਹਿਰਾਂ ਨੂੰ ਔਰ ਪ੍ਰਭੂ ਤੂੰ ਅੱਗੇ ਆ। ਜਿਸ ਪ੍ਰਕਾਰ ਇੱਕ ਸਮੇਂ ਪ੍ਰਭੂ ਯੀਸ਼ੂ ਮਸੀਹ ਨੂੰ ਸੁੱਤੇ ਨੂੰ ਉਠਾਇਆ ਚੇਲਿਆਂ ਨੇ ਬੜਾ ਜ਼ੋਰ-ਜ਼ੋਰ ਦੀ ਹਿਲਾ ਹਿਲਾ ਕੇ ਕਿ ਪ੍ਰਭੂ, ਤੈਨੂੰ ਸਾਡਾ ਕੋਈ ਫਿਕਰ ਨਹੀਂ ਆ। ਉਹਨਾਂ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਲਹਿਰਾਂ ਦਿਖਾਈਆਂ ਕਿ ਦੇਖ ਪ੍ਰਭੂ ਲਹਿਰਾਂ। ਪਰ ਉਹ ਖੁਦਾ ਚਾਹੁੰਦਾ ਆ ਕਿ ਹੇ ਮੇਰੇ ਬੱਚੇ, ਮੈਨੂੰ ਲਹਿਰਾਂ ਨਾ ਦਿਖਾ, ਬਲਕਿ ਇਹਨਾਂ ਲਹਿਰਾਂ ਨੂੰ ਦਿਖਾ ਕੌਣ ਤੇਰੇ ਨਾਲ ਆ। ਇਹਨਾਂ ਲਹਿਰਾਂ ਨੂੰ ਅਸੀਂ ਦੱਸਣਾ ਆ ਕਿ ਮੈਨੂੰ ਸੰਭਾਲਣ ਵਾਲਾ ਉਹ ਮੇਰਾ ਪਰਮੇਸ਼ਰ ਕੌਣ ਆ। ਅੱਜ ਜਿਸ ਸਮੇਂ ਕੁਝ ਮਨੁੱਖ, ਕੁਝ ਮਸੀਹ ਵਿਰੋਧੀ ਤਾਕਤਾਂ, ਕੁਝ ਅੰਧਕਾਰ ਦੀਆਂ ਤਾਕਤਾਂ ਜਿਸ ਸਮੇਂ ਸਾਡੇ ਅੱਗੇ ਆਉਂਦੀਆਂ, ਸਾਡਾ ਵਿਰੋਧ ਕਰਦੀਆਂ ਆ, ਤਾਂ ਅਕਸਰ ਮਸੀਹੀ ਲੋਕ ਜਿਹੜੇ ਆ, ਉਹ ਖੁਦਾ ਨੂੰ ਦਿਖਾਉਂਦੇ ਆ ਕਿ ਪ੍ਰਭੂ ਦੇਖ, ਇਹ ਲੋਕ ਮੇਰਾ ਵਿਰੋਧ ਕਰਦੇ ਆ। ਪਰਮੇਸ਼ਰ ਚਾਹੁੰਦਾ ਕਿ ਨਹੀਂ, ਮੈਨੂੰ ਨਾ ਦਿਖਾਓ, ਉਹਨਾਂ ਨੂੰ ਦਿਖਾਓ ਕਿ ਵਿਰੋਧ ਕਰਨ ਵਾਲਿਆਂ ਨੂੰ ਦਿਖਾਓ ਕਿ ਤੁਸੀਂ ਕਿਹਦਾ ਵਿਰੋਧ ਕਰ ਰਹੇ ਹੋ, ਕਿੰਨਾਂ ਦਾ ਵਿਰੋਧ ਕਰ ਰਹੇ ਹੋ। ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸੰਭਾਲਣ ਦੇ ਲਈ ਹਰ ਸਮੇਂ, ਹਰ ਵਕਤ ਉਹਨਾਂ ਦਾ ਪਰਮੇਸ਼ਰ ਉਹਨਾਂ ਦੇ ਸਾਥ ਖੜਾ ਹੁੰਦਾ ਆ। ਤੁਸੀਂ ਉਹਨਾਂ ਨੂੰ ਰੋਕੋਗੇ? ਤੁਸੀਂ ਉਹਨਾਂ ਦਾ ਵਿਰੋਧ ਕਰੋਗੇ? ਤੁਸੀਂ ਉਹਨਾਂ ਨੂੰ ਦਬਾਓਗੇ, ਜਿਨ੍ਹਾਂ ਦਾ ਪਰਮੇਸ਼ਰ ਇਸ ਪੂਰੇ ਆਕਾਸ਼ ਮੰਡਲ ਨੂੰ ਰਚਣ ਵਾਲਾ ਪਰਮੇਸ਼ਰ ਆ? ਇਸ ਲਈ ਜਿਸ ਸਮੇਂ ਤੁਸੀਂ ਦੇਖੋ ਇੱਕ ਦ੍ਰਿਸ਼ ਨੂੰ, ਜਿਸ ਸਮੇਂ ਗੋਲੀਅਤ ਸਾਹਮਣੇ ਖੜਾ ਸੀਗਾ ਇਸਰਾਈਲੀਆਂ ਦੇ, ਜਿਸ ਸਮੇਂ ਇਸਰਾਈਲੀਆਂ ਦੀ ਪੂਰੀ ਸੈਨਾ ਉਹਦੇ ਤੋਂ ਡਰ ਕੇ, ਦੱਬ ਕੇ ਜਦੋਂ 40 ਦਿਨ ਬੈਠੇ ਰਹੇ, ਉਸ ਸਮੇਂ ਜਦੋਂ ਦਾਊਦ ਆਇਆ ਤਾਂ ਦਾਊਦ ਨੇ ਪਰਮੇਸ਼ਵਰ ਨੂੰ ਗੋਲੀਅਥ ਨਹੀਂ ਦਿਖਾਇਆ ਕਿ ਹੇ ਪਰਮੇਸ਼ਵਰ, ਇਹ ਬੰਦਾ ਦੇਖ ਕਿੰਨਾ ਵੱਡਾ ਆ, ਹੇ ਪਰਮੇਸ਼ਵਰ ਤੂੰ ਕਿਰਪਾ ਕਰ, ਤੂੰ ਦਇਆ ਕਰ। ਨਹੀਂ, ਦਾਊਦ ਨੇ ਪਰਮੇਸ਼ਵਰ ਨੂੰ ਗੋਲੀਅਥ ਨਹੀਂ ਦਿਖਾਇਆ, ਬਲਕਿ ਗੋਲੀਅਥ ਨੂੰ ਉਸਨੇ ਪਰਮੇਸ਼ਵਰ ਦਿਖਾਇਆ। ਪਰਮੇਸ਼ਵਰ ਨੂੰ ਦਾਊਦ ਨੇ ਗੋਲੀਅਥ ਬਾਰੇ ਨਹੀਂ ਦੱਸਿਆ ਕਿ ਹੇ ਪਰਮੇਸ਼ਰ, ਗੋਲੀਅਥ ਦੇਖ ਕਿੰਨਾ ਵੱਡਾ ਆ, ਬਲਕਿ ਦਾਊਦ ਨੇ ਗੋਲੀਅਥ ਨੂੰ ਪਰਮੇਸ਼ਰ ਦੇ ਬਾਰੇ ਦੱਸਿਆ। ਕਹਿੰਦਾ, ਤੂੰ ਤਾਂ ਉਹ ਮਨੁੱਖ ਆ ਨਾ ਜਿਹੜਾ ਬਰਛਿਆਂ ਦੇ ਨਾਲ ਲੜਦਾ ਆ, ਤਲਵਾਰਾਂ ਨਾਲ ਤੂੰ ਲੜਦਾ ਆ। ਕਹਿੰਦਾ, ਪਰ ਅਸੀਂ ਤੇ ਉਹ ਲੋਕ ਆ ਜਿਹੜੇ ਜਿਉਂਦੇ ਯਹੋਵਾ ਪਰਮੇਸ਼ਰ ਦੇ ਨਾਮ ਦੇ ਨਾਲ ਲੜਦੇ ਆ। ਕਹਿੰਦਾ, ਅੱਜ ਹੀ ਤੇਰਾ ਮਾਸ ਆਕਾਸ਼ ਦੇ ਪੰਛੀ ਖਾਣਗੇ। ਦੇਖੋ, ਉਹਨੇ ਕੀ ਦੱਸਿਆ ਗੋਲੀਅਥ ਨੂੰ? ਕਹਿੰਦਾ, ਗੋਲੀਅਥ, ਤੂੰ ਕੀ ਮੁਕਾਬਲਾ ਕਰੇਗਾ ਤੂੰ ਸਾਡਾ? ਤੂੰ ਇਹਨਾਂ ਤਲਵਾਰਾਂ ਦੇ ਨਾਲ ਕੀ ਸਾਡਾ ਮੁਕਾਬਲਾ ਕਰੇਗਾ? ਤੂੰ ਸਾਡਾ ਤਾਂ ਮੁਕਾਬਲਾ ਚਲੋ ਕਰ ਵੀ ਲਏਗਾ, ਪਰ ਤੂੰ ਸਾਡੇ ਪਰਮੇਸ਼ਰ ਦਾ ਮੁਕਾਬਲਾ ਕਿਸ ਤਰ੍ਹਾਂ ਕਰੇਗਾ? ਤੂੰ ਕਿਸ ਤਰ੍ਹਾਂ ਉਸ ਪਰਮੇਸ਼ਰ ਨੂੰ ਹਰਾਏਗਾ? ਤੂੰ ਨਹੀਂ ਹਰਾ ਸਕਦਾ ਗੋਲੀਅਥ, ਤੂੰ ਬਹੁਤ ਛੋਟਾ ਆ। ਤੂੰ ਉਸ ਪਰਮੇਸ਼ਰ ਦੇ ਹੱਥ ਦੀ ਤੇ ਇੱਕ ਛੋਟੀ ਜਿਹੀ ਰਚਨਾ ਆ। ਸੋ ਕਹਿਣ ਦਾ ਭਾਵ ਕੀ ਆ ਕਿ ਜਿਸ ਸਮੇਂ ਲਹਿਰਾਂ ਸਾਡੇ ਖਿਲਾਫ ਉੱਠਦੀਆਂ ਆ, ਉਹ ਪਰਮੇਸ਼ਰ ਚਾਹੁੰਦਾ ਤੁਸੀਂ ਲਹਿਰਾਂ ਨਾ ਦਿਖਾਓ ਪਰਮੇਸ਼ਰ ਨੂੰ, ਉਹ ਪਰਮੇਸ਼ਰ ਦੇਖ ਰਿਹਾ ਆ, ਉਹ ਜਾਣਦਾ ਆ। ਉਹਨਾਂ ਲਹਿਰਾਂ ਨੂੰ ਦਿਖਾ ਦਿਓ ਤੁਹਾਡਾ ਪਰਮੇਸ਼ਰ ਕੌਣ ਆ। ਉਹਨਾਂ ਲਹਿਰਾਂ ਨੂੰ ਅਹਿਸਾਸ ਕਰਾ ਦਿਓ ਤੁਸੀਂ ਕਿੰਨੇ ਸੁਰੱਖਿਅਤ ਹੋ। ਦੇਖੋ, ਸੰਸਾਰ ਦਾ ਉਹ ਵਿਅਕਤੀ ਜੋ ਪਰਮੇਸ਼ਰ ਤੋਂ ਦੂਰ ਆ, ਉਹ ਸਥਿਰ ਜਾ ਰਹੀ ਬੇੜੀ 'ਚ ਵੀ ਓਨਾ ਸੁਰੱਖਿਅਤ ਨਹੀਂ ਹੋ ਸਕਦਾ, ਜਿੰਨੇ ਸੁਰੱਖਿਅਤ ਅਸੀਂ ਉਸ ਪਰਮੇਸ਼ਰ ਦੇ ਹੱਥ ਵਿੱਚ ਹੁੰਦੇ ਹਾਂ, ਉਸ ਸਮੇਂ ਵੀ ਜਦੋਂ ਬੇੜੀ ਡੋਲ ਰਹੀ ਹੁੰਦੀ ਆ। ਜਿਸ ਪ੍ਰਕਾਰ ਪਰਮੇਸ਼ਰ ਦਾ ਦਾਸ ਜੋ ਆ ਲਿਖਦਾ ਹੈ, 94 ਜ਼ਬੂਰ ਉਸ ਦੀ 18 ਆਇਤ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਜਦ ਮੈਂ ਆਖਿਆ, ਮੇਰਾ ਪੈਰ ਡੋਲਦਾ ਹੈ, ਤਾਂ ਹੇ ਯਹੋਵਾ, ਤੇਰੀ ਦਇਆ ਮੈਨੂੰ ਸੰਭਾਲਦੀ ਹੈ। ਇਸ ਜਗ੍ਹਾ ਤੇ ਪਰਮੇਸ਼ਰ ਦਾ ਦਾਸ ਕੀ ਲਿਖ ਰਿਹਾ ਹੈ ਕਿ ਹੇ ਪਰਮੇਸ਼ਰ, ਮੇਰਾ ਪੈਰ ਡੋਲਦਾ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ, ਇਹ ਕੋਈ ਵੱਡੀ ਗੱਲ ਨਹੀਂ ਆ, ਹਾਂ, ਪੈਰ ਡੋਲਦਾ ਆ, ਪਰ ਹੇ ਪਰਮੇਸ਼ਰ, ਜਦੋਂ ਵੀ ਮੈਂ ਡੋਲਣ ਦਾ ਅਨੁਭਵ ਕਰਦਾ ਆ, ਉਸ ਸਮੇਂ ਹੇ ਪਰਮੇਸ਼ਰ, ਮੈਂ ਸੰਭਲਣ ਦਾ ਅਨੁਭਵ ਕਰਦਾ ਆ, ਉਹ ਵੀ ਤੇਰੀ ਵੱਡੀ ਦਇਆ ਦੇ ਨਾਲ। ਹੇ ਪਰਮੇਸ਼ਰ, ਮੇਰਾ ਪੈਰ ਡੋਲਦਾ ਆ, ਪਰ ਤੇਰੀ ਦਇਆ ਮੈਨੂੰ ਉਸ ਸਮੇਂ ਸੰਭਾਲ ਲੈਂਦੀ ਆ। ਸੋ ਇਹ ਇੱਕ ਅਨੁਭਵ ਹੈ ਇੱਕ ਵਿਸ਼ਵਾਸੀ ਜਨ ਦਾ, ਡੋਲਣ ਦਾ ਅਨੁਭਵ ਔਰ ਪਰਮੇਸ਼ਰ ਦੀ ਦਇਆ ਨਾਲ ਸੰਭਲਣ ਦਾ ਅਨੁਭਵ ਵੀ ਇੱਕ ਵਿਸ਼ਵਾਸੀ ਲੈ ਕੇ ਚੱਲਦਾ ਆ। ਔਰ ਇਸ ਦੇ ਨਾਲ ਅਸੀਂ ਪੜ੍ਹਦੇ ਹਾਂ 118 ਜ਼ਬੂਰ, ਉਸ ਦੀ 13 ਆਇਤ ਵਿੱਚ ਪ੍ਰਭੂ ਦਾ ਦਾਸ ਲਿਖਦਾ ਆ, ਤੈਂ ਮੈਨੂੰ ਡੇਗਣ ਲਈ ਵੱਡਾ ਧੱਕਾ ਦਿੱਤਾ, ਪਰ ਯਹੋਵਾ ਨੇ ਮੇਰੀ ਸਹਾਇਤਾ ਕੀਤੀ।
ਦੇਖੋ, ਸਾਨੂੰ ਧੱਕਾ ਦੇਣ ਵਾਲਾ ਕੌਣ ਆ? ਚਾਹੇ ਉਹ ਮਨੁੱਖ ਆ, ਚਾਹੇ ਉਹ ਅੰਧਕਾਰ ਦਾ ਮਹਾਰਾਜਾ ਆ, ਉਹ ਕਿੰਨੀ ਤਾਕਤ ਨਾਲ ਸਾਨੂੰ ਧੱਕਾ ਦੇ ਰਿਹਾ ਹੈ, ਸਾਨੂੰ ਸੁੱਟਣ ਦੀ ਕੋਸ਼ਿਸ਼ ਕਿੰਨੀ ਜ਼ਿਆਦਾ ਹੋ ਰਹੀ ਆ। ਦੇਖੋ, ਇਹਨਾਂ ਗੱਲਾਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ ਅਗਰ ਸਾਡੀ ਸਹਾਇਤਾ ਕਰਨ ਲਈ ਉਹ ਯਹੋਵਾ ਪਰਮੇਸ਼ਰ ਸਾਡੇ ਸਾਥ ਖੜਾ ਹੈ। ਅਗਰ ਉਹ ਯਹੋਵਾ ਪਰਮੇਸ਼ਰ ਸਾਨੂੰ ਸਹਾਇਤਾ ਦੇਣ ਲਈ ਸਾਡੇ ਸਾਥ ਖੜਾ ਹੈ, ਤਾਂ ਸੁੱਟਣ ਵਾਲਾ ਫਿਰ ਕੌਣ ਆ ਜਿਹੜਾ ਸਾਨੂੰ ਸੁੱਟਣ 'ਚ ਕਾਮਯਾਬ ਹੋ ਸਕਦਾ ਆ? ਇਸ ਲਈ ਖੁਦਾ ਦੇ ਪਵਿੱਤਰ ਕਲਾਮ ਦੇ ਵਿੱਚ ਲਿਖਿਆ ਆ, ਰੋਮੀ 8 ਅਧਿਆਇ ਉਸ ਦਾ 31 ਆਇਤ ਵਿੱਚ ਲਿਖਿਆ, ਜਦੋਂ ਪਰਮੇਸ਼ਵਰ ਸਾਡੀ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਸੋ ਇਹ ਪਰਮੇਸ਼ਰ ਦਾ ਵਚਨ ਜੋ ਅਸੀਂ ਪੜ੍ਹ ਕੇ ਹਟੇ ਹਾਂ, ਇਹ ਵਚਨ ਇੱਕ ਚੈਲੰਜਿੰਗ ਵਰਸ ਆ, ਇੱਕ ਚੁਣੌਤੀ ਦੇਣ ਵਾਲੀ ਆਇਤ ਆ। ਉਸ ਹਰ ਲਹਿਰ ਨੂੰ ਜੋ ਮਸੀਹ ਲੋਕਾਂ ਦੇ ਵਿਰੋਧ ਵਿੱਚ ਖੜੀ ਹੁੰਦੀ ਆ, ਉਸ ਹਰ ਲਹਿਰ ਨੂੰ, ਉਸ ਹਰ ਵਿਰੋਧੀ ਤਾਕਤ ਨੂੰ ਇੱਕ ਚੁਣੌਤੀ ਆ ਪਰਮੇਸ਼ਰ ਦੇ ਵਚਨ ਦੀ ਔਰ ਤੋਂ ਕਿ ਜਿਸ ਦੇ ਨਾਲ ਪਰਮੇਸ਼ਰ ਖੜਾ ਹੈ, ਉਸ ਦੇ ਵਿਰੋਧ ਵਿੱਚ ਤੁਸੀਂ ਟਿਕ ਨਹੀਂ ਪਾਓਗੇ। ਔਰ ਇਸ ਸਭ ਦੇ ਨਾਲ ਜੋ ਆ, ਹਰ ਵਿਸ਼ਵਾਸੀ ਨੇ ਇਸ ਚੀਜ਼ ਨੂੰ ਵੀ ਅੱਛੀ ਤਰ੍ਹਾਂ ਸਮਝਣਾ ਆ ਕਿ ਮਸੀਹੀ ਜੀਵਨ ਦੇ ਵਿੱਚ ਲਹਿਰਾਂ ਦਾ ਉੱਠਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ ਔਰ ਬੇੜੀ ਦਾ ਡੋਲਣਾ ਵੀ ਸਾਡੇ ਲਈ ਬਹੁਤ ਜ਼ਰੂਰੀ ਹੋ ਜਾਂਦਾ ਹੈ। ਉਸ ਦੀ ਵਜ੍ਹਾ, ਕਿਉਂਕਿ ਅਗਰ ਸਾਡੀ ਬੇੜੀ ਕਦੀ ਨਹੀਂ ਡੋਲੇਗੀ, ਅਗਰ ਸ਼ਾਂਤ ਪਾਣੀਆਂ ਦੇ ਵਿੱਚ ਹੀ ਅਸੀਂ ਪੂਰਾ ਝੀਲ ਨੂੰ ਪਾਰ ਕਰ ਜਾਵਾਂਗੇ ਨਾ, ਤਾਂ ਅਸੀਂ ਕਦੀ ਖੁਦਾ ਦੀ ਦਇਆ ਔਰ ਖੁਦਾ ਦੇ ਅਨੁਗ੍ਰਹਿ ਦੇ ਮਹੱਤਵ ਨੂੰ ਅਸੀਂ ਕਦੀ ਸਮਝ ਨਹੀਂ ਪਾਵਾਂਗੇ। ਸੋ ਜਿਸ ਪ੍ਰਕਾਰ ਪਰਮੇਸ਼ਰ ਦਾ ਵਚਨ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ, 94 ਜ਼ਬੂਰ ਉਸ ਦੀ 18 ਆਇਤ ਨੂੰ, ਉਸ ਜਗ੍ਹਾ ਤੇ ਲਿਖਿਆ, ਜਦੋਂ ਮੇਰਾ ਪੈਰ ਡੋਲਦਾ ਹੈ, ਹੇ ਪਰਮੇਸ਼ਰ ਤੇਰੀ ਦਇਆ ਮੈਨੂੰ ਸੰਭਾਲਦੀ ਹੈ। ਦੇਖੋ, ਖੁਦਾ ਦੀ ਦਇਆ ਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਜਾਂ ਅਸੀਂ ਖੁਦਾ ਦੀ ਦਇਆ ਜਾਂ ਉਸ ਦੀ ਕਿਰਪਾ ਦੇ ਬਾਰੇ ਅਸੀਂ ਸੁਣਦੇ ਹਾਂ, ਉਸ ਸਮੇਂ ਅਸੀਂ ਖੁਦਾ ਦੀ ਦਇਆ ਦਾ ਮਹੱਤਵ ਨੂੰ ਅੱਛੀ ਤਰ੍ਹਾਂ ਕਦੀ ਵੀ ਨਹੀਂ ਸਮਝ ਪਾਉਂਦੇ, ਜਦੋਂ ਅਸੀਂ ਸਿਰਫ ਉਸ ਦੇ ਬਾਰੇ ਸੁਣਦੇ ਹਾਂ ਜਾਂ ਉਸ ਦੇ ਬਾਰੇ ਪੜ੍ਹਦੇ ਹਾਂ। ਪਰ ਇਹ ਜੋ ਲਹਿਰਾਂ ਸਾਡੇ ਜੀਵਨ ਵਿੱਚ ਉੱਠਦੀਆਂ ਆ, ਇਹ ਸਾਨੂੰ ਅਨੁਭਵ ਦੇ ਨਾਲ ਸਿਖਾਉਂਦੀਆਂ ਆ ਕਿ ਖੁਦਾ ਦੀ ਦਇਆ ਦਾ ਮਹੱਤਵ ਕੀ ਆ, ਇਹ ਖੁਦਾ ਦੀ ਕਿਰਪਾ ਦਾ ਮਹੱਤਵ ਕੀ ਆ।
ਕਿਉਂਕਿ ਜਦੋਂ ਕਈ ਵਾਰ ਸਾਡੀ ਬੇੜੀ ਇਸ ਕਦਰ ਲੜਖੜਾ ਜਾਂਦੀ ਆ, ਕਈ ਵਾਰ ਅਸੀਂ ਲਹਿਰਾਂ ਦੇ ਵਿੱਚ ਇਸ ਕਦਰ ਅਸੀਂ ਘਿਰ ਜਾਂਦੇ ਆ ਕਿ ਸਾਡੇ ਸੰਭਲਣ ਦੀ ਕਈ ਵਾਰੀ ਆਸ ਵੀ, ਇੱਕ ਮਸੀਹੀ ਵਿਅਕਤੀ ਨੂੰ ਕਈ ਵਾਰੀ ਸੰਭਲਣ ਦੀ ਆਸ ਵੀ ਜੋ ਆ ਉਹ ਖਤਮ ਹੁੰਦੀ ਨਜ਼ਰ ਆਉਂਦੀ ਆ। ਕਈ ਵਾਰ ਉਹ ਆਪਣੇ ਸੰਭਲਣ ਦਾ ਉਹ ਹਰ ਜਿਹੜੀ ਸੰਭਾਵਨਾ ਨੂੰ ਖਤਮ ਹੁੰਦਾ ਦੇਖਦਾ ਆ, ਪਰ ਉਸ ਸਮੇਂ ਵੀ ਜਦੋਂ ਪਰਮੇਸ਼ਵਰ ਅੱਗੇ ਆਉਂਦਾ ਆ, ਸੰਭਾਲ ਲੈਂਦਾ ਆ, ਉਸ ਸਮੇਂ ਉਹਨੂੰ ਪਤਾ ਚੱਲਦਾ ਕਿ ਹੇ ਪਰਮੇਸ਼ਵਰ, ਸੱਚਮੁੱਚ ਤੇਰੀ ਦਇਆ ਦੇ ਬਾਰੇ ਮੈਂ ਸੁਣਿਆ ਸੀ, ਮੈਂ ਤੇਰੀ ਕਿਰਪਾ ਦੇ ਬਾਰੇ ਪੜ੍ਹਿਆ ਸੀ, ਪਰ ਅੱਜ ਹੇ ਪਰਮੇਸ਼ਵਰ, ਮੇਰੇ ਜੀਵਨ ਦੀ ਇਸ ਮੁਸੀਬਤ, ਇਸ ਸੰਕਟ ਨੇ, ਇਸ ਸਮੱਸਿਆ ਨੇ, ਇਹਨਾਂ ਹਾਲਾਤਾਂ ਨੇ, ਹੇ ਪ੍ਰਭੂ, ਅੱਜ ਅਨੁਭਵ ਦੇ ਨਾਲ ਮੇਰੇ ਉੱਤੇ ਇਸ ਚੀਜ਼ ਨੂੰ ਉਜਾਗਰ ਹੋਣ ਦਿੱਤਾ ਆ ਕਿ ਪ੍ਰਭੂ, ਤੂੰ ਕਿੰਨਾ ਮਹਾਨ ਪਰਮੇਸ਼ਵਰ ਆ, ਤੂੰ ਕਿੰਨਾ ਦਇਆਵਾਨ ਪਰਮੇਸ਼ਵਰ ਆ ਔਰ ਤੇਰੀ ਕਿਰਪਾ ਕਿੰਨੀ ਵੱਡੀ ਆ। ਇਸ ਲਈ ਹਮੇਸ਼ਾ ਅਸੀਂ ਯਾਦ ਰੱਖੀਏ ਇਸ ਗੱਲ ਨੂੰ ਕਿ ਸਾਡੇ ਵਿਰੋਧ ਵਿੱਚ ਉੱਠਣ ਵਾਲੀਆਂ ਲਹਿਰਾਂ, ਐਸੇ ਹਾਲਾਤ ਔਰ ਸਾਡੀ ਬੇੜੀ ਦਾ ਡੋਲ ਜਾਣਾ, ਐਸੇ ਵਕਤ, ਐਸੇ ਹਾਲਾਤ ਜੋ ਹੁੰਦੇ ਆ, ਇਹ ਸਾਨੂੰ ਪਰਮੇਸ਼ਵਰ ਨੂੰ ਹੋਰ ਕਰੀਬ ਤੋਂ ਜਾਣਨ ਦਾ ਇੱਕ ਮੌਕਾ ਸਾਨੂੰ ਦਿੰਦੇ ਆ। ਪਰਮੇਸ਼ਵਰ ਨੂੰ ਹੋਰ ਕਰੀਬ ਤੋਂ ਸਮਝਣ ਦਾ ਜੋ ਆ ਇੱਕ ਮੌਕਾ ਇਹ ਸਾਡੇ ਲਈ ਇੱਕ ਉਤਪੰਨ ਕਰਦੇ ਆ। ਸੋ ਇਸ ਲਈ ਹੀ ਪਰਮੇਸ਼ਰ ਸਾਨੂੰ ਐਸੇ ਹਾਲਾਤਾਂ ਵਿੱਚੋਂ ਲੈ ਕੇ ਜਾਂਦਾ ਆ, ਐਸੇ ਉਤਰਾਅ ਚੜ੍ਹਾਅ ਸਾਡੇ ਜੀਵਨ 'ਚ ਆਉਣ ਦਿੰਦਾ ਆ। ਪਰਮੇਸ਼ਰ ਚਾਹੇ ਤਾਂ ਸ਼ਾਂਤ ਪਾਣੀਆਂ ਦੇ ਵਿੱਚੋਂ ਵੀ ਸਾਨੂੰ ਲੈ ਕੇ ਜਾ ਸਕਦਾ ਆ, ਪਰ ਪਰਮੇਸ਼ਰ ਲਹਿਰਾਂ ਨੂੰ ਉੱਠਣ ਦਿੰਦਾ ਆ। ਪਰਮੇਸ਼ਰ ਚਾਹੁੰਦਾ ਤੂੰ ਅਨੁਭਵ ਦੇ ਨਾਲ ਜਾਣ ਤੇਰਾ ਪਰਮੇਸ਼ਰ ਕੌਣ ਆ। ਔਰ ਅਗਲੀ ਚੀਜ਼ ਇਸ ਦੇ ਵਿੱਚ ਅਸੀਂ ਸਿੱਖਦੇ ਹਾਂ, ਉਹ ਕੀ ਆ ਕਿ ਬੇੜੀ ਇਸ ਜਗ੍ਹਾ ਤੇ ਡੋਲ ਜ਼ਰੂਰ ਰਹੀ ਆ, ਪਰ ਸਭ ਤੋਂ ਵੱਡੀ ਚੀਜ਼ ਕੀ ਆ ਕਿ ਬੇੜੀ ਅੱਗੇ ਵਧ ਰਹੀ ਆ। ਇਸ ਲਈ ਬੇੜੀ ਦਾ ਡੋਲਣਾ ਜਿਹੜਾ ਆ, ਉਹ ਕੋਈ ਵੱਡੀ ਗੱਲ ਨਹੀਂ ਆ, ਪਰ ਸਭ ਤੋਂ ਵੱਡੀ ਗੱਲ ਆ ਕਿ ਹਰ ਸੈਕਿੰਡ, ਹਰ ਸਮੇਂ ਸਾਡੀ ਵਿਸ਼ਵਾਸ ਦੀ ਬੇੜੀ, ਸਾਡਾ ਮਸੀਹੀ ਜੀਵਨ, ਉਹ ਠੀਕ ਦਿਸ਼ਾ ਦੇ ਵਿੱਚ ਜੋ ਆ ਨਿਰੰਤਰ ਅੱਗੇ ਵਧਣਾ ਚਾਹੀਦਾ ਆ। ਇਸ ਲਈ ਬਹੁਤ ਸਾਰੇ ਲੋਕ ਐਸੇ ਆ ਜਿਹੜੇ ਸਾਨੂੰ ਸਥਿਰ ਨਜ਼ਰ ਆਉਂਦੇ ਆ, ਉਹਨਾਂ ਦੇ ਜੀਵਨ 'ਚ ਕੋਈ ਉਥਲ-ਪੁਥਲ ਨਜ਼ਰ ਨਹੀਂ ਆਉਂਦੀ ਉਹਨਾਂ ਦੇ ਮਸੀਹੀ ਜੀਵਨ 'ਚ। ਪਰ ਸਭ ਤੋਂ ਬੁਰੀ ਚੀਜ਼ ਇਹ ਹੁੰਦੀ ਆ ਕਿ ਉਹ ਅੱਗੇ ਵੀ ਨਹੀਂ ਵਧ ਰਹੇ ਹੁੰਦੇ, ਉਹ ਉੱਥੇ ਦੇ ਉੱਥੇ ਹੀ ਖੜ੍ਹੇ ਹੁੰਦੇ ਆ। ਪਰ ਕੁਝ ਐਸੇ ਮਸੀਹੀ ਲੋਕ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਆ ਕਿ ਉਹ ਡਾਵਾਂਡੋਲ ਆ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਆ ਕਿ ਉਹ ਡਗਮਗਾ ਰਹੇ ਆ, ਜਿਨ੍ਹਾਂ ਨੂੰ ਦੇਖ ਕੇ ਕਈ ਵਾਰ ਲੱਗਦਾ ਕਿ ਉਹ ਮਾਯੂਸ ਆ, ਨਿਰਾਸ਼ ਆ, ਪਰ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਆ ਕਿ ਉਹ ਆਪਣੀ ਮਾਯੂਸੀ ਵਿੱਚ ਵੀ, ਆਪਣੀ ਨਿਰਾਸ਼ਾ ਵਿੱਚ ਵੀ, ਆਪਣੇ ਹਰ ਅੱਛੇ ਬੁਰੇ ਹਾਲਾਤ 'ਚ ਕਿਸ ਤਰ੍ਹਾਂ ਵੀ ਕਰਕੇ ਉਹ ਅੱਗੇ ਵਧਣਾ ਜਾਰੀ ਰੱਖਦੇ ਆ।
ਸੋ ਇਸ ਲਈ ਚਾਹੇ ਇਹ ਬੇੜੀ ਜੋ ਅਸੀਂ ਦੇਖ ਰਹੇ ਹਾਂ, ਜੋ ਨਜ਼ਰ ਆ ਰਹੀ ਹੈ ਇਸ ਵਚਨ ਦੇ ਵਿੱਚ, ਜੋ ਉਹ ਡੋਲ ਜ਼ਰੂਰ ਰਹੀ ਆ, ਪਰ ਉਹ ਅੱਗੇ ਵਧ ਰਹੀ ਹੈ। ਇਸ ਲਈ ਮਸੀਹੀ ਜੀਵਨ ਦਾ ਸਭ ਤੋਂ ਮਹੱਤਵਪੂਰਨ ਨਿਯਮ ਜੋ ਅਸੀਂ ਆਪਣੇ ਜੀਵਨ 'ਚ ਸੈੱਟ ਕਰਨਾ, ਉਹ ਕੀ ਆ? ਅਸੀਂ ਨਿਰੰਤਰ ਅੱਗੇ ਵਧਾਂਗੇ। ਕਿਉਂਕਿ ਕਈ ਵਾਰ ਇਸ ਪ੍ਰਕਾਰ ਦੇ ਹਾਲਾਤ ਸਾਡੇ ਜੀਵਨ ਵਿੱਚ ਬਣ ਜਾਂਦੇ ਆ ਕਿ ਕਈ ਵਾਰ ਅਸੀਂ ਨਿਰਾਸ਼ਾ ਦੇ ਕਾਰਨ, ਉਦਾਸੀ ਦੇ ਕਾਰਨ, ਆਪਣੀਆਂ ਪਰੇਸ਼ਾਨੀਆਂ ਦੇ ਕਾਰਨ, ਆਪਣੀ ਹਰਾਸਮੈਂਟ ਦੇ ਕਾਰਨ ਅਸੀਂ ਪ੍ਰਾਰਥਨਾ ਹੀ ਨਹੀਂ ਕਰ ਪਾਉਂਦੇ, ਅਸੀਂ ਵਚਨ ਨਹੀਂ ਪੜ੍ਹ ਪਾਉਂਦੇ, ਅਸੀਂ ਖੁਦਾ ਦੇ ਨਾਲ ਸੰਗਤੀ ਨਹੀਂ ਕਰ ਪਾਉਂਦੇ। ਇਸ ਲਈ ਅਸੀਂ ਬੈਕਸਲਾਈਡ ਹੋਣਾ ਸ਼ੁਰੂ ਹੋ ਜਾਂਦੇ ਹਾਂ, ਅਸੀਂ ਪਿੱਛੇ ਨੂੰ ਖਿਸਕਣਾ ਸ਼ੁਰੂ ਹੋ ਜਾਂਦੇ ਹਾਂ, ਜਾਂ ਉੱਥੇ ਇੱਕ ਲੂਣ ਦਾ ਖੰਭਾ, ਇੱਕ ਲੂਣ ਦੀ ਤੀਵੀ ਵਾਂਗੂ ਅਸੀਂ ਬਣ ਕੇ ਖੜ੍ਹੇ ਹੋ ਜਾਂਦੇ ਹਾਂ। ਦੇਖੋ, ਚਾਹੇ ਨਿਰਾਸ਼ ਹੋ, ਚਾਹੇ ਉਦਾਸ ਹੋ, ਪਰ ਕਦੀ ਵੀ ਆਪਣੀ ਪ੍ਰਾਰਥਨਾ ਨੂੰ ਰੁਕਣ ਨਾ ਦਿਓ। ਤੁਹਾਡੀ ਜ਼ੁਬਾਨ ਅਗਰ ਇਨਕਾਰੀ ਹੋ ਰਹੀ ਆ ਆਰਾਧਨਾ ਕਰਨ ਤੋਂ, ਕੋਈ ਗੱਲ ਨਹੀਂ ਆ, ਪਰਮੇਸ਼ਰ ਦੇ ਚਰਨਾਂ ਵਿੱਚ ਆ ਕੇ ਬੈਠ ਜਾਓ। ਨਿਰਾਸ਼ ਹੋ, ਉਦਾਸ ਹੋ, ਕੋਈ ਦਿੱਕਤ ਨਹੀਂ ਆ, ਕਿਉਂਕਿ ਜਿਹਦੇ ਚਰਨਾਂ 'ਚ ਤੁਸੀਂ ਆਏ ਹੋ, ਉਹ ਸਰਵ ਸ਼ਕਤੀਮਾਨ ਪਰਮੇਸ਼ਰ ਆ। ਉਹ ਭਸਮ ਕਰਨ ਵਾਲੀ ਅੱਗ ਆ। ਉਹਦੀ ਉਪਸਥਿਤੀ 'ਚ ਜਿਹੜੀ ਨਿਰਾਸ਼ਾ ਲੈ ਕੇ ਆਓਗੇ, ਉਹ ਉਸ ਨਿਰਾਸ਼ਾ ਦੇ ਬੰਧਨਾਂ ਨੂੰ ਜਲਾਉਣ ਦੀ ਸਾਮਰਥ ਰੱਖਣ ਵਾਲਾ ਪਰਮੇਸ਼ਰ ਹੈ। ਇਸ ਕਰਕੇ ਉਹ ਪਰਮੇਸ਼ਰ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੂੰ ਤਰੋ ਤਾਜ਼ਾ ਹੋ ਕੇ ਮੇਰੇ ਕੋਲ ਆ। ਉਹ ਇਹ ਨਹੀਂ ਕਹਿੰਦਾ ਕਿ ਤੂੰ ਫਿੱਟ ਹੋ ਕੇ ਆ। ਉਹ ਕਹਿੰਦਾ, ਤੂੰ ਆ ਜਾ, ਤਰੋ ਤਾਜ਼ਾ ਮੈਂ ਤੈਨੂੰ ਖੁਦ ਕਰ ਲਵਾਂਗਾ, ਮੈਂ ਤੈਨੂੰ ਫਿੱਟ ਕਰੂੰਗਾ। ਉਹ ਪਰਮੇਸ਼ਰ ਆ। ਉਜਾੜੂ ਪੁੱਤਰ ਕਿਹੜੇ ਹਾਲਾਤਾਂ 'ਚ ਆਪਣੇ ਬਾਪ ਦੇ ਅੱਗੇ ਆ ਕੇ ਖੜ੍ਹਾ ਹੋਇਆ। ਕਿੰਨਿਆਂ ਨੇ ਉਹਨੂੰ ਦੇਖਿਆ ਹੋਊਗਾ, ਉਹਨਾਂ ਨੂੰ ਲੱਗਾ ਹੋਊਗਾ ਸ਼ਾਇਦ ਭਿਖਾਰੀ ਆ, ਸ਼ਾਇਦ ਪਤਾ ਨਹੀਂ ਕੋਈ ਮੰਗਤਾ ਆ। ਦੇਖ ਰਹੇ ਆ, ਜੁੱਤੀ ਨਹੀਂ ਆ, ਹੱਥ ਵਿੱਚ ਅੰਗੂਠੀ ਨਹੀਂ ਆ, ਦੇਖ ਰਹੇ ਆ, ਕੱਪੜੇ ਫਟੇ ਹੋਏ ਆ, ਬਦਬੂਦਾਰ। ਪਰ ਉਸੇ ਹੀ ਲੜਕੇ ਨੂੰ 2 ਘੰਟੇ ਬਾਅਦ ਜਦੋਂ ਲੋਕਾਂ ਨੇ ਦੇਖਿਆ ਹੋਏਗਾ, ਇਹ ਉਹੀ ਆ, ਇਹ ਹੁਣੇ ਇੱਧਰੋਂ ਦੀ ਜੋ ਲੰਘਿਆ ਸੀ ਇੱਕ ਭਿਖਾਰੀ ਦੀ ਤਰ੍ਹਾਂ, ਇਹ ਉਹੀ ਆ। ਕਿਉਂ? ਇਹ ਕਿਸ ਤਰ੍ਹਾਂ ਹੋ ਗਿਆ? ਕਿਉਂਕਿ ਜਿਹਦੇ ਕੋਲ ਆ ਗਿਆ ਹੈ ਨਾ, ਉਹਦੇ ਕੋਲ ਇਹਦੇ ਲਈ ਸਭ ਕੁਝ ਸੀ, ਸਿਰਫ ਇਹ ਉਹਦੇ ਤੋਂ ਦੂਰ ਸੀਗਾ। ਇਸ ਲਈ ਸ਼ੈਤਾਨ ਜਾਂ ਅੰਧਕਾਰ ਦੀ ਤਾਕਤ ਹਮੇਸ਼ਾ ਸਾਨੂੰ ਇਹ ਅਹਿਸਾਸ ਕਰਾਉਂਦੀ ਆ, ਤੂੰ ਅੱਗੇ ਵਧਣ ਦੀ ਹਾਲਤ ਵਿੱਚ ਨਹੀਂ ਹੈ। ਇਹ ਚੀਜ਼ ਨੂੰ ਅਸੀਂ ਸਵੀਕਾਰ ਲੈਂਦੇ ਹਾਂ, ਬੈਠ ਜਾਂਦੇ ਹਾਂ ਅਸੀਂ ਪੱਥਰ ਹੋ ਕੇ। ਯਾਦ ਰੱਖੋ, ਤੁਸੀਂ ਕਦੀ ਵੀ ਆਪਣੇ ਬਲ ਨਾਲ ਕਦੀ ਵੀ ਇੱਕ ਕਦਮ ਨਹੀਂ ਸੀ ਚੱਲੇ ਪਿਛਲੇ ਸਮੇਂ ਵਿੱਚ ਵੀ, ਉਦੋਂ ਵੀ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਚਲਾਇਆ, ਤੁਹਾਨੂੰ ਖੜ੍ਹਾ ਕੀਤਾ, ਤੁਹਾਨੂੰ ਅਨੁਗ੍ਰਹਿ ਦਿੱਤਾ, ਤੁਹਾਨੂੰ ਇੱਕ ਵੱਡੀ ਦਇਆ ਨਾਲ ਸੰਭਾਲਿਆ। ਔਰ ਉਹੀ ਪਰਮੇਸ਼ਵਰ ਹੁਣ ਵੀ ਚਲਾਉਣ ਦੀ ਸਾਮਰਥ ਰੱਖਦਾ ਹੈ, ਕਿਉਂਕਿ ਪ੍ਰਭੂ ਦੇ ਵਚਨ ਵਿੱਚ ਲਿਖਿਆ ਆ, ਇਬਰਾਨੀਆਂ ਦੀ ਪੱਤਰੀ 13 ਅਧਿਆਇ ਉਸ ਦੇ 8 ਵਚਨ 'ਚ ਲਿਖਿਆ, ਯੀਸ਼ੂ ਮਸੀਹ ਕੱਲ੍ਹ ਅਤੇ ਅੱਜ ਅਤੇ ਯੁੱਗੋ ਯੁੱਗ ਇੱਕੋ ਜਿਹਾ ਹੈ। ਸੋ ਇਸ ਲਈ ਜਿਹੜੇ ਪਰਮੇਸ਼ਵਰ ਨੇ ਪਿਛਲਿਆਂ ਸਮਿਆਂ 'ਚ ਸੰਭਾਲਿਆ, ਸਾਨੂੰ ਚਲਾਇਆ, ਉਹ ਅੱਜ ਵੀ ਸਾਨੂੰ ਚਲਾਉਣ ਦੀ ਸਾਮਰਥ ਰੱਖਦਾ ਆ। ਔਰ ਜਿਹੜੇ ਪਰਮੇਸ਼ਰ ਨੇ ਪੁਰਾਣਾ ਨਿਯਮ ਦੇ ਸਭ ਸੰਤ ਲੋਕਾਂ ਨੂੰ ਚਲਾਇਆ, ਨਵਾਂ ਨਿਯਮ ਦੇ ਸਭ ਸੰਤ ਲੋਕਾਂ ਨੂੰ ਚਲਾਇਆ, ਉਹੀ ਪਰਮੇਸ਼ਰ ਸਾਨੂੰ ਚਲਾਉਣ ਦੇ ਲਈ ਖੜ੍ਹਾ ਆ, ਤਿਆਰ ਆ ਉਹ ਪਰਮੇਸ਼ਰ। ਇਸ ਲਈ ਅਸੀਂ ਉਸ ਖੁਦਾ ਦੀ ਕਿਰਪਾ, ਉਹਦੀ ਦਇਆ ਨੂੰ ਸਮਝਦੇ ਹੋਏ ਅਸੀਂ ਅੱਗੇ ਨੂੰ ਵਧਦੇ ਹੀ ਜਾਣਾ। ਹਾਂ, ਲਹਿਰਾਂ ਉੱਠ ਰਹੀਆਂ ਆ, ਹਾਂ, ਬੇੜੀ ਡੋਲ ਰਹੀ ਆ, ਪਰ ਮੈਨੂੰ ਚਲਾਉਣ ਵਾਲਾ ਤਾਂ ਮੈਨੂੰ ਚਲਾ ਰਿਹਾ ਆ। ਸੋ ਇਸ ਲਈ ਮਸੀਹੀ ਜੀਵਨ ਜੋ ਆ, ਉਹ ਸਿਰਫ ਸੁਣਨ ਵਾਲਾ ਜੀਵਨ ਨਹੀਂ ਆ, ਪੜ੍ਹਨ ਵਾਲਾ ਜੀਵਨ ਸਿਰਫ ਨਹੀਂ ਆ, ਬਲਕਿ ਅਨੁਭਵ ਦੇ ਨਾਲ ਖੁਦਾ ਨੂੰ ਜਾਣਨ ਵਾਲਾ ਇੱਕ ਜੀਵਨ ਆ। ਸੋ ਅਸੀਂ ਦੇਖਿਆ ਮੱਤੀ 14 ਅਧਿਆਇ ਉਸ ਦਾ 24 ਵਚਨ ਨੂੰ। ਹਾਲਾਂਕਿ 24 ਵਚਨ ਨੂੰ ਪੂਰਾ ਅਸੀਂ ਨਹੀਂ ਕਰ ਸਕੇ ਇਸ ਵੀਡੀਓ ਦੇ ਵਿੱਚ, ਇਸ ਦਾ ਕੁਝ ਹਿੱਸਾ 24 ਵਚਨ ਦਾ ਅਗਲੇ ਵੀਡੀਓ ਵਿੱਚ ਅਸੀਂ ਦੇਖਾਂਗੇ, ਕਿਉਂਕਿ ਇਸ ਜਗ੍ਹਾ ਤੇ ਜੋ ਹਿੱਸਾ ਰਹਿ ਗਿਆ ਉਹ ਕੀ ਆ? ਉਹ ਲਿਖਿਆ ਪੌਣ ਸਾਹਮਣੀ ਸੀ। ਸੋ ਇਹ ਹਿੱਸਾ ਰਹਿ ਗਿਆ ਟੁਕੜਾ। ਸੋ ਇਸ ਦੇ ਵਿੱਚ ਕੋਈ ਤੁਹਾਡਾ ਸਵਾਲ ਆ, ਤੁਸੀਂ ਜ਼ਰੂਰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਅਗਰ ਤੁਸੀਂ ਇਸ ਵਚਨ ਦੇ ਦੁਆਰਾ ਆਸ਼ੀਸ਼ ਪਾਉਂਦੇ ਹੋ ਤਾਂ ਜ਼ਰੂਰ ਤੁਸੀਂ ਆਮੀਨ ਟਾਈਪ ਕਰੋ ਔਰ ਦੂਸਰਿਆਂ ਨਾਲ ਵੀ ਇਸ ਵਚਨ ਨੂੰ ਸਾਂਝਾ ਕਰੋ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।